ਸਾਡਾ ਪਿੰਡ ਤਾਂ ਭਾਗਥਲਾ ਜੀ, ਪਰ ਮੇਰੀ ਕੁੜੀ ਆਪਣੇ ਹਰੀਕੇ ਵਿਆਹੀ ਹੈ ਜੀ। ਮੇਰੇ ਜਵਾਈ ਨਾਲ ਇਹਨਾਂ ਨੇ 3 ਲੱਖ ਰੁਪਈਆ ਲੈ ਕੇ ਸਾਲ ਭਰ ਇਹਨਾਂ ਦੇ ਮਗਰ ਗੇੜੇ ਮਾਰਦੇ ਰਹੇ ਆ। ਜਦੋਂ ਕਿਤੇ ਆਉਂਦੇ ਸੀ, ਇਹ ਬਾਰ ਨਹੀਂ ਖੋਲ੍ਹਦੇ ਸੀ।
ਕੀ ਨਾਂ ਤੁਹਾਡਾ ਤੇ ਕੀ ਮਾਮਲਾ ਹੈਗਾ?
ਮੇਰਾ ਨਾਮ ਹੀ ਜਸ਼ਨਪ੍ਰੀਤ ਸਿੰਘ ਹੈ ਜੀ ਅਤੇ ਮੈਂ ਜੈਮਸ ਇਮੀਗ੍ਰੇਸ਼ਨ ਦੇ ਵਿੱਚ ਬਤੌਰ ਮੈਨੇਜਰ ਦੇ ਕੰਮ ਕਰਦਾ। ਮਸਲਾ ਭਾਈ ਕੀ ਹੈ ਕਿ ਇਹਨਾਂ ਦੀ ਫਾਈਲ ਸੀਗੀ ਆਪਣੇ ਕੋਲ, ਜਦੋਂ ਤਾਂ ਇਹਨਾਂ ਤੋਂ ਪੇਮੈਂਟ ਲੈਣੀ ਸੀ ਉਦੋਂ ਬਹੁਤ ਗੇੜੇ ਅਸੀਂ ਮਾਰੇ, ਨਾ ਤਾਂ ਇਹਨਾਂ ਨੇ ਸਾਡੀ ਉਦੋਂ ਸੁਣਵਾਈ ਕੀਤੀ।
ਮਾਮਲਾ ਇਹ ਹਰੀਕਿਆਂ ਤੋਂ ਕਿਸਾਨ ਸੀ ਇੱਕ, ਜਿਨ੍ਹਾਂ ਨੇ ਇੱਥੇ ਡਾਕੂਮੈਂਟ ਦਿੱਤੇ ਸੀ ਬੱਚੇ ਨੂੰ ਵਿਦੇਸ਼ ਭੇਜਣ ਦੇ, ਪਰ ਉਹ ਲੰਮਾ ਸਮਾਂ ਬੀਤ ਜਾਣ ਦੇ ਕਾਰਨ ਉਹ ਬੱਚੇ ਨੂੰ ਬਾਹਰ ਨਹੀਂ ਵਿਦੇਸ਼ ਭੇਜ ਸਕੇ। ਪਰ ਵਾਰ-ਵਾਰ ਇਹਨਾਂ ਨਾਲ ਗੱਲਬਾਤ ਕਰਨ ਦੇ ਬਾਵਜੂਦ ਵੀ ਤਿੰਨ ਚਾਰ ਪੰਚਾਇਤਾਂ ਵੀ ਕੀਤੀਆਂ ਗਈਆਂ, ਪਰੰਤੂ ਇਹਨਾਂ ਨੇ ਕੋਈ ਫੈਸਲੇ ਦਾ ਨਿਆਂ ਨਹੀਂ ਦਿੱਤਾ।
ਪੰਜਾਬ ਦੇ ਨੌਜਵਾਨ ਲਗਾਤਾਰ ਬਾਹਰ ਜਾਣ ਲਈ ਹੋ ਰਹੇ ਨੇ ਉਤਾਵਲੇ ਤੇ ਰੋਜ਼ਾਨਾ ਮਿਲਦੀਆਂ ਨੇ ਖਬਰਾਂ ਠੱਗੀ ਦੀਆਂ। ਗੁਰਦਾਸਪੁਰ ਦੇ ਇਮੀਗ੍ਰੇਸ਼ਨ ਸੈਂਟਰ ਦੇ ਸਾਹਮਣੇ ਕਿਸਾਨਾਂ ਨੇ ਪਰਿਵਾਰਕ ਮੈਂਬਰਾਂ ਨਾਲ ਲਗਾਇਆ ਧਰਨਾ। ਵਿਦੇਸ਼ ਜਾਣ ਦੇ ਨਾਮ ਤੇ ਹੋਈ ਠੱਗੀ, ਅਜਿਹਾ ਪਰਿਵਾਰਕ ਮੈਂਬਰਾਂ ਦਾ ਕਹਿਣਾ। ਸ਼੍ਰੀ MUKTSAR SAHIB ਦੇ 30 ਫੁੱਟੀ ਰੋਡ ਉੱਤੇ SM immigration centre ਦੇ ਸਾਹਮਣੇ ਕਿਸਾਨਾਂ ਨੇ ਧਰਨਾ ਲਗਾ ਦਿੱਤਾ ਤੇ ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਬੁੜਾ ਗੁੱਜਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਵਿਦੇਸ਼ ਭੇਜਣ ਦੇ ਨਾਮ ਤੇ ਪਿੰਡ ਹਰੀ ਦੇ ਕਿਸਾਨ ਦੇ ਪੁੱਤ ਨਾਲ 3 ਲੱਖ ਰੁਪਏ ਦੀ ਠੱਗੀ ਮਾਰੀ ਹੈ, ਪਰ ਲੰਬਾ ਸਮਾਂ ਬੀਤਣ ਤੋਂ ਬਾਅਦ ਵੀ ਉਸ ਨੂੰ ਵਿਦੇਸ਼ ਨਹੀਂ ਭੇਜਿਆ ਗਿਆ। ਪਰਿਵਾਰਕ ਮੈਂਬਰਾਂ ਨੇ ਇਸ ਸੰਬੰਧੀ ਕਈ ਵਾਰ ਇਮੀਗ੍ਰੇਸ਼ਨ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਤੇ ਇਸ ਮਾਮਲੇ ਵਿੱਚ ਕਈ ਪੰਚਾਇਤਾਂ ਵੀ ਹੋਈਆਂ, ਪਰ ਕੋਈ ਹੱਲ ਨਾ ਨਿਕਲਿਆ, ਜਿਸ ਤੋਂ ਬਾਅਦ ਅੱਜ ਕਿਸਾਨ ਯੂਨੀਅਨ ਦੀ ਮਦਦ ਨਾਲ ਇਮੀਗ੍ਰੇਸ਼ਨ ਦਫ਼ਤਰ ਦੇ ਮੂਹਰੇ ਧਰਨਾ ਲਗਾਇਆ ਗਿਆ ਹੈ। ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਨੇ ਦੱਸਿਆ ਕਿ ਲੜਕੇ ਨੂੰ ਕੈਨੇਡਾ ਭੇਜਣ ਦੀ ਗੱਲਬਾਤ ਹੋਈ ਸੀ। ਉਧਰ ਜਦ ਹੀ ਇਸ ਮਾਮਲੇ ਬਾਰੇ ਇਮੀਗ੍ਰੇਸ਼ਨ ਆਫਿਸ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅਸੀਂ ਕਈ ਵਾਰ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਕਿ ਬਾਕੀ ਰਹਿੰਦੀ ਰਕਮ ਭਰੀ ਜਾਵੇ, ਪਰ ਪਰਿਵਾਰਕ ਮੈਂਬਰਾਂ ਨੇ ਸਾਡਾ ਫੋਨ ਨਹੀਂ ਚੱਕਿਆ ਤੇ ਨਾ ਹੀ ਸਾਡੀ ਕੋਈ ਗੱਲਬਾਤ ਸੁਣੀ, ਜਿਸ ਤੋਂ ਬਾਅਦ 3 ਲੱਖ ਰੁਪਏ ਦੀ ਭਰੀ ਹੋਈ ਰਕਮ, ਜੋ ਕਿ ਵਰਕ ਪਰਮਿਟ ਦੀ ਫੀਸ ਸੀ, ਟਾਈਮ ਟੱਪ ਗਿਆ ਤੇ ਟਾਈਮ ਟੱਪਣ ਕਾਰਨ ਹੁਣ ਉਹ ਵਾਪਸ ਨਹੀਂ ਹੋ ਸਕਦੀ। ਇਮੀਗ੍ਰੇਸ਼ਨ ਦੇ ਮੈਨੇਜਰ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਸਾਰੇ ਸਬੂਤ ਹਨ ਤੇ ਪਰਿਵਾਰਕ ਮੈਂਬਰਾਂ ਵੱਲੋਂ ਇੰਨੇ ਸਮੇਂ ਬਾਅਦ ਅੱਜ ਸਾਡੀ ਦੁਕਾਨ ਦੇ ਮੂਹਰੇ ਧਰਨਾ ਦਿੱਤਾ ਗਿਆ, ਜੋ ਸਾਡੇ ਤੋਂ ਪੈਸਿਆਂ ਦੀ ਮੰਗ ਕਰ ਰਹੇ ਨੇ। ਇਮੀਗ੍ਰੇਸ਼ਨ ਮੈਨੇਜਰ ਨੇ ਇਹ ਵੀ ਕਹਿ ਦਿੱਤਾ ਕਿ ਓਪਨ ਡਿਬੇਟ ਕਰਨ ਦਾ ਮੈਂ ਚੈਲੰਜ ਕਰਦਾ, ਜਿਸ ਵਿੱਚ ਸਭ ਕੁਝ ਸਾਫ਼ ਹੋ ਜਾਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਪਰ ਇਸ ਸਭ ਦੇ ਵਿੱਚ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵਿੱਚ ਜਾਣ ਦੇ ਨਾਮ ਦੇ ਉੱਪਰ ਰੋਜ਼ਾਨਾ ਠੱਗੇ ਜਾ ਰਹੇ ਨੇ। ਆਖਿਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ ਜਾਣ ਲਈ ਕਿਸ ਤਰ੍ਹਾਂ ਰੋਕਿਆ ਜਾਵੇ, ਇਸ ਉੱਪਰ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ।
ਅੰਕਲ ਜੀ, ਕੀ ਨਾਮ ਆ, ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਤਾਂ ਭਾਗਥਲਾ ਜੀ, ਪਰ ਮੇਰੀ ਕੁੜੀ ਆਪਣੇ ਹਰੀਕੇ ਵਿਆਹੀ ਹੈ ਜੀ। ਮੇਰੇ ਜਵਾਈ ਨਾਲ ਇਹਨਾਂ ਨੇ 3 ਲੱਖ ਰੁਪਈਆ ਲੈ ਕੇ ਸਾਲ ਭਰ ਇਹਨਾਂ ਦੇ ਮਗਰ ਗੇੜੇ ਮਾਰਦੇ ਰਹੇ ਆ। ਜਦੋਂ ਕਿਤੇ ਆਉਂਦੇ ਸੀ, ਇਹ ਬਾਰ ਨਹੀਂ ਖੋਲ੍ਹਦੇ ਸੀ। ਅੱਜ ਇਹ ਕਹਿ ਰਹੇ ਆ ਵੀ ਸਾਥੋਂ ਪੈਸੇ ਮੰਗਦੇ, ਮੰਗੇ ਨਹੀਂ ਇਹਨਾਂ ਨੇ। ਜਦੋਂ ਆਉਂਦੇ ਬਾਰ ਖੋਲ੍ਹਦੇ, ਬਾਰ ਡਾ ਕੇ ਉਹਨਾਂ ਨੂੰ ਮੋੜ ਦਿੰਦੇ ਸੀ। ਕੋਈ ਗੱਲਬਾਤ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। 3 ਲੱਖ ਰੁਪਈਆ ਹੜੱਪਣ ਦੀ ਇਹਨਾਂ ਨੇ ਗੱਲ ਕੀਤੀ। ਕੋਈ ਉਹਨਾਂ ਦੇ ਕਾਗਜ਼ ਪੱਤਰ ਨਹੀਂ ਬਣਾ ਕੇ ਦਿੱਤੇ, ਕੋਈ ਕੁਛ ਨਹੀਂ ਕੀਤਾ।
ਕਿੱਥੋਂ ਦਾ ਇਹਨਾਂ ਨੇ ਤੁਸੀਂ ਵੀਜ਼ਾ ਲਵਾਇਆ ਸੀ ਔਰ ਕਿੰਨੇ ਪੈਸੇ ਪਹਿਲਾਂ ਦਿੱਤੇ ਹੋਏ ਸੀ?
3 ਲੱਖ ਰੁਪਈਆ ਦਿੱਤਾ ਹੈ ਜੀ। 28 ਲੱਖ 'ਚ ਇਹਨਾਂ ਨਾਲ ਗੱਲ ਹੋਈ ਸੀ, ਬਾਅਦ 'ਚ 40 ਲੱਖ ਰੁਪਈਆ ਮੰਗ ਕੇ ਬੈਠ ਗਏ ਜੀ।
ਕਿੱਥੋਂ ਦਾ ਵੀਜ਼ਾ ਸੀ ਜੀ?
ਵੀਜ਼ਾ ਕੈਨੇਡਾ ਦਾ ਜੀ।
ਕਿੰਨਾ ਸਮਾਂ ਹੋ ਗਿਆ ਜੀ?
ਸਾਲ ਤਾਂ ਇਹਨਾਂ ਨੇ ਭਕਾਈ ਕਰਾਈ ਜੀ, ਉਸ ਤੋਂ ਬਾਅਦ ਸਾਲ ਹੋ ਗਿਆ ਮੁੰਡੇ ਨੂੰ ਗਏ, 2 ਸਾਲ ਹੀ ਤਕਰੀਬਨ ਹੋ ਚੱਲੇ ਜੀ।
ਠੀਕ ਹੈ ਜੀ। ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਦੇ ਨਾਲ ਵੀ ਪੈਸੇ ਮੋੜਨ ਦੀ?
ਗੱਲਬਾਤ ਸਾਰੇ ਸਾਡੇ ਜਿੰਨੇ ਵਰਕਰ ਖੜ੍ਹੇ ਆ, ਸਾਰਿਆਂ ਨੇ ਗੱਲਬਾਤ ਕੀਤੀ ਸੀਗੀ। ਇਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ, ਕੋਈ ਕੁਛ ਨਹੀਂ ਕੀਤਾ। ਇਹਨਾਂ ਨੇ ਇੱਕ ਦਿਨ ਅਸੀਂ ਇੱਥੇ ਗੱਲਾਂ ਕਰਦੇ ਸੀ, ਮੇਰੇ ਨਾਲ ਪੰਚਾਇਤ, ਮੈਂ ਉੱਥੇ ਬੈਠਾ ਸੀ, ਮੈਨੂੰ ਇਹਨਾਂ ਨੇ ਗਾਲਾਂ ਵੀ ਕੱਢੀਆਂ, ਮੇਰੇ ਕੋਲ ਰਿਕਾਰਡਿੰਗ ਹੈਗੀ ਉਸ ਚੀਜ਼ ਦੀ।
ਕਿਹੜਾ ਵੀਜ਼ਾ ਲਵਾਉਣ ਦੀ ਗੱਲ ਕੀਤੀ ਸੀ, ਪਰਮਿਟ ਜਾਂ
ਵੀਜ਼ਾ ਵਰਕ ਪਰਮਿਟ ਦਾ ਸੀਗਾ ਜੀ।
ਕੀ ਨਾਮ ਕੀ ਇਮੀਗ੍ਰੇਸ਼ਨ ਦਾ?
Gems institution.
ਹੁਣ ਕਿੰਨਾ ਚਿਰ ਇਹ ਧਰਨਾ ਜਾਰੀ ਰਹੂਗਾ?
ਧਰਨਾ ਜਿੰਨਾ ਚਿਰ ਕਲੀਅਰ ਨਹੀਂ ਫੈਸਲਾ ਹੁੰਦਾ ਜੀ ਸਾਡੀ ਕਿਸਾਨ ਯੂਨੀਅਨ ਵੱਲੋਂ, ਮੈਂਬਰਾਂ ਵੱਲੋਂ, ਉਨਾ ਚਿਰ ਹੀ ਇੱਥੇ ਧਰਨਾ ਲੱਗਾ ਰਹੂਗਾ, ਜਿੰਨਾ ਚਿਰ ਕਰਕੇ ਵੀ ਇਹ ਸਾਡੇ ਨਾਲ ਪੈਸੇ ਦੇ ਕੇ ਨਿਬੜਦੇ ਨਹੀਂ ਸਾਡੇ ਨਾਲ। ਕੋਈ ਇਹ ਨਹੀਂ, ਅੱਗੇ ਇਹਨਾਂ ਨੂੰ ਡਿਮਾਂਡ ਰੱਖੀ ਸੀ ਵੀ ਸਾਨੂੰ ਕੋਈ ਥੋੜ੍ਹੇ ਘਣੇ ਘੱਟ ਰਹਿਣ ਨੂੰ ਵੀ ਤਿਆਰ ਸੀ, ਪਰ ਇਸ ਟਾਈਮ ਹੁਣ ਅਸੀਂ ਆਪਦਾ ਪੂਰੇ ਦਾ ਪੂਰਾ ਪੈਸਾ ਲੈ ਕੇ ਉੱਪਰ ਖਰਚਾ ਵੀ ਹੋ ਸਕਿਆ ਤਾਂ ਅਸੀਂ ਹਿਸਾਬ ਕਿਤਾਬ ਲਾਵਾਂਗੇ, ਗਿਣਤੀ ਕਰਾਂਗੇ।
ਇਹਨਾਂ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਕਿਸ਼ਤਾਂ 'ਚ ਮੋੜਾਂਗੇ ਜਾਂ ਕੁਛ?
ਨਹੀਂ ਜੀ, ਕੁਛ ਨਹੀਂ ਕਿਹਾ ਗਿਆ, ਕੁਛ ਨਹੀਂ ਕਿਹਾ ਗਿਆ।
ਉਹ ਤਾਂ ਜੀ ਗਲ
ਉਲਟਾ ਗਾਲੀ ਗਲੋਚ ਕੀਤਾ ਇਹਨਾਂ ਨੂੰ ਸਮਾਂ ਮੰਗਣ
ਕੀਤਾ ਜੀ।
ਉਲਟਾ 2 ਲੱਖ ਰੁਪਈਆ ਹੋਰ ਮੰਗ ਰਿਹਾ।
ਨਾਂ ਤੁਹਾਡਾ ਤੇ ਕੀ ਮਾਮਲਾ ਹੈ ਜੀ?
ਮੇਰਾ ਨਾਮ ਹੀ ਜਸ਼ਨਪ੍ਰੀਤ ਸਿੰਘ ਹੈ ਜੀ ਤੇ ਮੈਂ ਜੈਮਸ ਇਮੀਗ੍ਰੇਸ਼ਨ ਦੇ ਵਿੱਚ ਬਤੌਰ ਮੈਨੇਜਰ ਦੇ ਕੰਮ ਕਰਦਾ। ਮਸਲਾ ਭਾਈ ਕੀ ਹੈ ਕਿ ਇਹਨਾਂ ਦੀ ਫਾਈਲ ਸੀਗੀ ਆਪਣੇ ਕੋਲ, ਜਦੋਂ ਤੇ ਇਹਨਾਂ ਤੋਂ ਪੇਮੈਂਟ ਲੈਣੀ ਸੀ ਉਦੋਂ ਬਹੁਤ ਗੇੜੇ ਅਸੀਂ ਮਾਰੇ, ਨਾ ਤਾਂ ਇਹਨਾਂ ਨੇ ਸਾਡੀ ਉਦੋਂ ਸੁਣਵਾਈ ਕੀਤੀ। ਉਲਟਾ ਜਿਹੜੇ ਇਹਨਾਂ ਦੇ ਵਿੱਚ ਬੰਦੇ ਨੇ ਉਹਨਾਂ ਨੇ ਵੀ ਸਾਡਾ ਘੱਟੋ ਘੱਟ ਕੋਈ 50-60 ਹਜ਼ਾਰ ਰੁਪਈਆ ਤਾਂ ਉਹਨਾਂ ਨੇ ਵੀ ਦੇਣਾ ਹੈਗਾ। ਦੂਜੀ ਚੀਜ਼ ਇਹਦੇ 'ਚ ਇਹ ਹੈ ਜੀ, ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਪਹਿਲਾਂ ਵੀ ਹੋਈ ਸਾਡੀ, ਉਦੋਂ ਤਾਂ ਇਹ ਕਹਿੰਦੇ ਵੀ ਤੁਸੀਂ ਸਹੀ ਆ ਆਪਦੀ ਜਗ੍ਹਾ ਤੇ, ਉਦੋਂ ਤਾਂ ਕੋਈ ਪੈਸੇ ਨਹੀਂ ਦੇਣੇ ਬਣਦੇ ਸੀਗੇ। ਅੱਜ ਇਹ ਸਾਡੇ ਤੋਂ ਪੈਸੇ ਮੰਗ ਰਹੇ ਆ। ਸਰਾਸਰ ਝੂਠੇ ਇਲਜ਼ਾਮ ਹੈ ਜੀ, ਕੋਈ ਇਹਦੇ 'ਚ ਸੱਚਾਈ ਨਹੀਂ ਹੈ। ਕਿਤੋਂ ਕਰਕੇ ਆਪਾਂ ਓਪਨ ਡਿਬੇਟ ਦੇ ਲਈ ਆਪਾਂ ਚੈਲੰਜ ਕਰਦੇ ਸਾਡੇ ਨਾਲ ਕਿ ਜਿੱਥੇ ਕਹਿਣਗੇ ਉੱਥੇ ਓਪਨ ਡਿਬੇਟ ਕਰਨ ਵੀ ਕੌਣ ਕਿੱਥੇ ਤੇ ਕੌਣ।
ਇਹਨਾਂ ਦਾ ਕਹਿਣਾ ਕਿ ਵੀ 3 ਲੱਖ ਰੁਪਇਆ ਤੁਸੀਂ ਮੋੜ ਨਹੀਂ ਰਹੇ ਇਹਨਾਂ ਦਾ।
ਹਾਂਜੀ, 3 ਲੱਖ ਰੁਪਏ ਨਾਨ ਰਿਫੰਡੇਬਲ ਹੁੰਦਾ ਵਰਕ ਪਰਮਿਟ ਦੇ ਵਿੱਚ। ਜਦੋਂ ਇਹਨਾਂ ਨੂੰ ਕਹਿ ਰਹੇ ਸੀ 3 ਲੱਖ ਮੁੜਵਾ ਲਓ ਤੁਸੀਂ ਆਪਦਾ, ਉਦੋਂ ਇਹਨਾਂ ਨੇ ਗੱਲ ਨਹੀਂ ਸੁਣੀ। ਨਾ ਤਾਂ ਮੁੰਡਾ ਫੋਨ ਚੱਕਦਾ ਸੀ, ਨਾ ਮੁੰਡੇ ਦਾ ਪਿਓ ਚੱਕਦਾ ਸੀ ਫੋਨ।
ਜਦੋਂ ਟਾਈਮ ਸੀਗਾ ਉਹਦਾ ਇੱਕ ਰਿਫੰਡੇਬਲ ਦਾ ਟਾਈਮ ਹੁੰਦਾ, ਉਹ ਟਾਈਮ ਸੀਗਾ, ਉਹ ਟਾਈਮ ਪਾਸ ਹੋ ਗਿਆ।
ਹੁਣ ਇਹ ਜਿਹੜਾ ਇਹਨਾਂ ਧਰਨਾ ਲਾਇਆ, ਹੁਣ ਇਹਦਾ ਕੀ ਤੁਸੀਂ ਕਰੋਗੇ ਹੱਲ?
ਧਰਨਾ ਤਾਂ ਇਹ ਦੇਖੋ, ਆਪਾਂ ਪਿਛਲੇ, ਜੇ ਮੈਂ ਆਪਦੇ ਪਰਸਨਲ ਤੌਰ 'ਤੇ ਕਹਾਂ, ਪਿਛਲੇ ਕੁਝ ਸਮੇਂ ਦਾ ਟ੍ਰੈਂਡ ਧਰਨੇ ਵਾਲਾ ਤਾਂ ਵੀ ਜਦੋਂ ਗੱਲ ਕਿਸਾਨ ਜਥੇਬੰਦੀ ਦੇ ਬਕਾਇਦਾ ਸਾਡੇ ਆਫਿਸ 'ਚ ਆਏ ਆ, ਹੋ ਸਕਦਾ ਸਾਡੇ ਕੋਲ ਰਿਕਾਰਡਿੰਗ ਵੀ ਹੋਣ, ਉਦੋਂ ਤਾਂ ਕਹਿ ਕੇ ਗਏ ਆ, ਵੈਰੀਫਾਈ ਕਰਕੇ ਗਏ ਵੀ ਹਾਂ ਤੁਸੀਂ ਸਹੀ ਆ।
ਠੀਕ ਹੈ।
ਅੱਜ ਸਾਨੂੰ ਤਾਂ ਸਮਝ ਨਹੀਂ ਆ ਰਹੀ ਕਿਹੜੀ ਗੱਲ ਦਾ ਧਰਨਾ ਲਾਇਆ।
ਮਾਨ ਸਾਹਿਬ, ਅੱਜ ਇਮੀਗ੍ਰੇਸ਼ਨ ਦੇ ਸਾਹਮਣੇ ਧਰਨਾ ਲਗਾਇਆ ਗਿਆ, ਕੀ ਮਾਮਲਾ ਸੀ?
ਮਾਮਲਾ ਇਹ ਹਰੀਕਿਆਂ ਤੋਂ ਕਿਸਾਨ ਸੀ ਇੱਕ, ਜਿਨ੍ਹਾਂ ਨੇ ਇੱਥੇ ਡਾਕੂਮੈਂਟ ਦਿੱਤੇ ਸੀ ਬੱਚੇ ਨੂੰ ਵਿਦੇਸ਼ ਭੇਜਣ ਦੇ, ਪਰ ਉਹ ਲੰਮਾ ਸਮਾਂ ਬੀਤ ਜਾਣ ਦੇ ਕਾਰਨ ਉਹ ਬੱਚੇ ਨੂੰ ਬਾਹਰ ਨਹੀਂ ਵਿਦੇਸ਼ ਭੇਜ ਸਕੇ। ਪਰ ਵਾਰ-ਵਾਰ ਇਹਨਾਂ ਨਾਲ ਗੱਲਬਾਤ ਕਰਨ ਦੇ ਬਾਵਜੂਦ ਵੀ ਤਿੰਨ ਚਾਰ ਪੰਚਾਇਤਾਂ ਵੀ ਕੀਤੀਆਂ ਗਈਆਂ, ਪਰੰਤੂ ਇਹਨਾਂ ਨੇ ਕੋਈ ਫੈਸਲੇ ਦਾ ਨਿਆਂ ਨਹੀਂ ਦਿੱਤਾ, ਜਿਹਦੇ ਤੋਂ ਕਿਸਾਨ ਦਾ ਕੋਈ ਦਿਲ ਨਹੀਂ ਕਰਦਾ ਰੋਡ 'ਤੇ ਬੈਠਣ ਨੂੰ। ਜਦੋਂ ਸਾਨੂੰ ਇਹੋ ਜਿਹੇ ਲੋਕ ਮਜਬੂਰ ਕਰਦੇ ਆ, ਫਿਰ ਸਾਨੂੰ ਇਹ ਜਿਹੜਾ ਕਿਸੇ ਦੇ ਘਿਰਾਓ ਕਰਨਾ ਜਾਂ ਕਿਤੇ ਰੋਡ 'ਤੇ ਬੈਠਣਾ, ਇਹ ਸਾਰੀਆਂ ਲੋਕਾਂ ਇਹਨਾਂ ਦੀਆਂ ਜਿਹੜੇ ਅਣਗਹਿਲੀਆਂ ਕਾਰਨ ਹੀ ਇਹਦਾ ਧਰਨਾ ਲਾਉਣਾ ਪਿਆ। ਅਤੇ ਸਾਡੀ ਜਿਹੜੀ ਮੰਗ ਹੈ ਵੀ ਜਿੰਨਾ ਚਿਰ ਕਿਸਾਨ ਨੂੰ ਉਹਦੇ ਰਕਮ ਨਹੀਂ ਮਿਲਦੀ, ਓਨਾ ਚਿਰ ਮਤਲਬ ਉਹ ਧਰਨਾ ਜਿਹੜਾ ਚੱਲੂਗਾ।
ਕਿੰਨੇ ਪੈਸੇ ਸੀਗੇ ਜੀ?
3 ਲੱਖ ਰੁਪਈਆ ਲੈਣਾ ਅਤੇ 3 ਲੱਖ ਰੁਪਈਏ 'ਚੋਂ ਮਤਲਬ ਜੇ ਘਰ ਥੋੜ੍ਹੀ ਬਹੁਤੀ ਐਡਜਸਟਮੈਂਟ ਉਦੋਂ ਹੋ ਸਕਦੀ ਸੀ, ਪਰ ਜੇ ਹੁਣ ਤੁਹਾਨੂੰ ਬਹਿ ਕੇ ਬੈਠ ਕੇ ਲੈਣੇ ਪਏ, ਫਿਰ ਜਿੰਨੇ ਪੈਸੇ ਬਣਦੇ ਓਨੇ ਪੈਸੇ ਉਹ ਦੇਵੇ ਅਤੇ ਫਿਰ ਧਰਨੇ ਦੀ ਸਮਾਪਤੀ ਹੋ ਸਕਦੀ।
ਕਿੱਥੋਂ ਦਾ ਸੀਗਾ, ਕਿੱਥੋਂ ਭੇਜਣ ਦਾ ਇਹਨਾਂ ਨੇ ਵਾਅਦਾ ਕੀਤਾ ਸੀ?
ਇਹਨਾਂ ਨੇ ਭੇਜਣ ਦਾ ਤਾਂ ਕੀਤਾ ਸੀ ਕੈਨੇਡਾ ਦਾ, ਅਤੇ ਪਰ ਕਾਰਨ ਇਹ ਆ ਵੀ ਉਹ ਜਿੰਨਾ ਸਮੇਂ 'ਤੇ ਇਹਨਾਂ ਨੇ ਕੋਈ ਗੱਲਬਾਤ ਤੈਅ ਕੀਤੀ, ਪਰ ਉਹਦੇ ਮੁਤਾਬਕ ਕੁਛ ਵੀ ਕੋਈ ਕਾਰਵਾਈ ਨਹੀਂ ਕੀਤੀ। ਜੇਕਰ ਉਹਦੇ 'ਤੇ ਕੋਈ ਕਾਰਵਾਈ ਹੁੰਦੀ, ਬੱਚਾ ਵਿਦੇਸ਼ ਚਲੇ ਜਾਂਦਾ, ਫਿਰ ਕੋਈ ਰੌਲਾ ਹੀ ਨਹੀਂ।
ਯਾਨੀ ਕਿ ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ ਵੀ ਇੰਨੇ ਦਿਨਾਂ 'ਚ ਤੁਹਾਡਾ ਵੀਜ਼ਾ ਲੱਗ ਜੂਗਾ।
ਇਹ ਸਾਰਾ ਕੁਝ ਕਰਦੇ ਆ। ਮੇਰਾ ਖਿਆਲ ਹੈ ਜੇ ਮੈਂ ਬਾਹਲੀ ਵੱਡੀ ਗੱਲ ਨਾ ਕਵਾਂ, ਜਿੰਨੇ ਵੀ ਇੱਥੇ ਸਾਰੇ ਆਸੇ-ਪਾਸੇ ਬੈਠੇ ਆ, ਸਰਕਾਰ ਕਿਸੇ ਕੈਮਰੇ 'ਤੇ ਉਹਨਾਂ ਨੂੰ ਚੈੱਕ ਕਰ ਲਏ, ਕਿਸੇ 'ਤੇ ਕੋਈ ਡਾਕੂਮੈਂਟ ਨਹੀਂ, ਕਿਸੇ ਦਾ ਕੋਈ ਕੁਛ ਨਹੀਂ। ਮੈਂ ਜੇ ਸ਼ਬਦ ਵਰਤਾਂ ਤੇ ਠੱਗਾਂ ਤੋਂ ਘੱਟ ਇਹਨਾਂ ਦਾ ਕੋਈ ਮਤਲਬ ਨਹੀਂ ਵੀ ਜਿਹੜਾ ਇਹਨਾਂ ਨੇ ਲੋਕਾਂ ਨਾਲ ਕਰਨਾ ਕੀ। ਇਹ ਕਹਿਣਗੇ ਸਾਨੂੰ ਖਾਲੀ ਚੈੱਕ ਵੀ ਚਾਹੀਦੇ, ਸਾਰਾ ਕੁਝ ਚਾਹੀਦਾ, ਪਰ ਕੰਮ ਸਾਨੂੰ ਕਰਨਾ ਨਾ ਪਵੇ। ਲੱਖਾਂ ਰੁਪਈਏ ਲੋਕਾਂ ਦੇ ਜਿਹੜੇ ਆ ਟਰੈਵਲ ਏਜੰਟਾਂ ਨਾਲ ਫਸੇ ਨੇ। ਸਾਡੇ ਕੋਲ 2-3 ਕੇਸ ਹੋਰ ਵੀ ਨੇ, ਪਰ ਮੈਂ ਕਹਿੰਦਾ ਵੀ ਜੇਕਰ ਉਹ ਵੀ ਨਾ ਇਹਨਾਂ ਦਿਨਾਂ ਤੋਂ ਸਮਝੇ, ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਐਂ ਲੱਗਦਾ ਸਾਨੂੰ ਦੋ ਪਾਸਿਓਂ ਗਲੀ ਜਿਹੜੀ ਉਹ ਪੱਕੇ ਤੌਰ 'ਤੇ ਬੰਦ ਕਰਨੀ ਪਊ।
ਕੋਈ ਗੱਲਬਾਤ ਹੋਈ ਤੁਹਾਡੀ? ਕੋਈ ਗੱਲ ਦਾ ਸਮਾਂ ਸਮਾਂ ਦਿੱਤਾ ਗਿਆ ਕਿ ਇੰਨੇ ਸਮੇਂ 'ਚ ਮੋੜ
ਅੱਜ ਮੇਰੀ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ। ਇਹ ਤੋਂ ਪਹਿਲਾਂ 3 ਪੰਚਾਇਤਾਂ ਕੀਤੀਆਂ ਸੀ, ਪਰ ਪੰਚਾਇਤ ਦੇ ਵਿੱਚ ਕੋਈ ਫੈਸਲਾ ਨਹੀਂ ਦਿੱਤਾ ਗਿਆ।
ਕਿੰਨਾ ਸਮਾਂ ਹੋ ਗਿਆ ਇਸ ਗੱਲ ਨੂੰ?
ਇਸ ਗੱਲ ਨੂੰ ਲਗਭਗ 3 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ।
ਕੀ ਮੰਗ?
ਮੰਗ ਤਾਂ ਜਿਹੜੇ ਸਾਡੀ ਰਕਮ ਬਣਦੀ 3 ਲੱਖ ਰੁਪਈਆ ਉਹ ਦੇਣ। ਜਿੰਨਾ ਚਿਰ ਉਹ ਪੈਸੇ ਨਹੀਂ ਦਿੰਦੇ, ਓਨਾ ਚਿਰ ਧਰਨਾ ਪ੍ਰੋਟੈਸਟ ਚੱਲੂਗਾ।
ਤੇ IRP ਮੇਰਾ।